ਆਪ ਜੀ ਨੂੰ ਪਤਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਸ ਨੂੰ ਭੈਣ ਵੀ ਕਹਿੰਦੇ ਹੁੰਦੇ ਸਨ? ਜੇ ਨਹੀਂ ਪਤਾ ਤੇ ਸਾਨੂੰ ਬਾਤਾਂ ਪਾਣੀਆਂ ਚਾਹੀਦੀਆਂ ਭਾਈ। ਉਹਨਾਂ ਦਾ ਨਾਮ ਹੈ ਬੀਬੀ ਭਿੱਖਾ ਸਿੰਘ। ਹੋ ਸਕਦਾ ਹੈ ਮੇਰੇ ਵਰਗਿਆਂ ਨੇ ਕਈ ਨੇ ਪਹਿਲੀ ਵਾਰੀ ਸੁਣਿਆ ਹੋਵੇਗਾ, ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਬੀਬੀ ਭਿੱਖਾ ਸਿੰਘ, ਹੁਣ ਤੁਸੀਂ ਕਹੋਗੇ ਇਹਨਾਂ ਨੂੰ ਭੈਣ ਜੀ ਕਿਉਂ ਕਹਿੰਦੇ ਸਨ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਬਚਪਨ ਵਿੱਚ ਇੱਕ ਸਿੱਖ ਦੀ ਸੇਵਾ ਲੱਗੀ ਵੀ ਤੁਸੀਂ ਸਾਹਿਬਜ਼ਾਦਾ ਜੀ ਨੂੰ ਸ਼ਸਤਰ ਵਿਦਿਆ ਜਿਹੜੀ ਹੈਗੀ ਹੈ ਉਹ ਚ ਨਿਪੁੰਨ ਕਰਨਾ ਹੈ। ਉਹ ਉਸਤਾਦ ਸਨ ਗੱਤਕਾ ਸਿਖਾਉਣ ਦੇ, ਉਹਨਾਂ ਦਾ ਨਾਮ ਹੈ ਭਾਈ ਬੱਜਰ ਸਿੰਘ। ਤੇ ਬੀਬੀ ਭਿੱਖਾ ਸਿੰਘ ਬੱਜਰ ਸਿੰਘ ਦੀ ਬੇਟੀ ਹੈ। ਹੁਣ ਜਦੋਂ ਗੱਤਕਾ ਸਿੱਖਣਾ ਭਾਈ ਬੱਜਰ ਸਿੰਘ ਜੀ ਦੇ ਨਾਲ ਉਸ ਬੱਚੀ ਨੇ ਵੀ ਸਿੱਖਣਾ, ਉਹਨਾਂ ਨੇ ਇਹਨਾਂ ਨੂੰ ਭਰਾ ਜੀ ਕਹਿਣਾ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਭੈਣ ਜੀ ਕਹਿਣਾ। ਤੇ ਤੁਸੀਂ ਵੇਖੋ ਇਹਨਾਂ ਦਾ ਆਨੰਦ ਕਾਰਜ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੱਖ ਆਲਮ ਸਿੰਘ ਨੱਚਣਾ ਦੇ ਨਾਲ ਕਰਾਇਆ। ਹੁਣ ਮੈਂ ਦੋ ਪਲ ਰੁਕਣ ਲੱਗਾ। ਤੁਸੀਂ ਕਹੋਗੇ ਵੀ ਕਹਿੰਦੇ ਤੁਸੀਂ ਬੀਬੀ ਹੋ, ਪਰ ਪਿੱਛੇ ਸਿੰਘ ਕਹਿ ਰਹੇ ਹੋ ਤੁਸੀਂ, ਬੀਬੀ ਭਿੱਖਾ ਸਿੰਘ, ਕੌਰ ਕਿਉਂ ਨਹੀਂ ਕਹਿ ਰਹੇ? ਇਹ ਬੀਬੀ ਮਰਦਾਵੇਂ ਭੇਸ਼ ਵਿੱਚ ਰਹਿੰਦੀ ਸੀ ਬਹੁਤੀ ਵਾਰੀ, ਸ਼ਸਤਰ ਵਿੱਦਿਆ ਵਿੱਚ ਬੜੀ ਨਿਪੁੰਨ, ਉਸਤਾਦ ਦੀ ਬੱਚੀ ਸੀ, ਤੀਰ ਚਲਾਉਣ ਦੇ ਵਿੱਚ ਬੜੀ ਮੁਹਾਰਤ, ਕਿਰਪਾਨ ਚਲਾਉਣ ਵਿੱਚ ਬੜੀ ਮੁਹਾਰਤ, ਜੂਝਦੀ ਸੀ ਐਨ ਬੰਦਿਆਂ ਵਾਂਗੂ, ਤੇ ਨਾਲ ਸੇਵਾ ਵੇਲੇ ਐਨ ਸਿੰਘਾਂ ਵਾਂਗੂ ਪੂਰੇ ਜੋਸ਼ ਦੇ ਨਾਲ, ਔਰ ਕਹਿ ਕੇ ਨੇ ਲੰਗਰ ਦੀ ਸੇਵਾ ਲਈ ਸੀ ਤੇ ਸਾਰੇ ਕਹਿੰਦੇ ਸਨ ਇਹ ਤੇ ਸਿੰਘਾਂ ਵਾਂਗੂ ਰਹਿਣ ਵਾਲੀ ਹੈ ਇਹ। ਇਸ ਕਰਕੇ ਇਹਦੇ ਨਾਮ ਦੇ ਪਿੱਛੇ ਸਿੰਘ ਪੈ ਗਿਆ, ਬੀਬੀ ਭਿੱਖਾ ਸਿੰਘ। ਤੇ ਇਹਨਾਂ ਦਾ ਪਤੀ ਆਲਮ ਸਿੰਘ ਨੱਚਣਾ। ਹੁਣ ਤੁਸੀਂ ਕਹੋਗੇ ਨੱਚਣਾ ਸ਼ਬਦ ਪਿੱਛੇ ਕਿਉਂ ਲੱਗਾ? ਇਤਿਹਾਸ ਹੈ ਹਰੇਕ ਨਾਂ ਦੇ ਵਿੱਚ ਵੀ। ਜਦੋਂ ਸਤਿਗੁਰੂ ਜੀ ਨੇ ਕੋਈ ਸੇਵਾ ਕਹਿਣੀ ਨਾ, ਇਹਨੂੰ ਚਾਅ ਚੜ੍ਹ ਜਾਣਾ, ਇਹਨੇ ਛਾਲ ਮਾਰ ਕੇ ਉੱਠਣਾ ਵੀ ਸਤਿਗੁਰੂ ਜੀ ਨੇ ਮੈਨੂੰ ਕਿਹਾ। ਔਰ ਜਦੋਂ ਗੱਤਕਾ ਖੇਡਣਾ, ਇਹ ਪੈਂਤੜਾ ਜਦੋਂ ਪਾਉਂਦਾ ਸੀ ਨਾ, ਉਹ ਪੈਂਤੜਾ ਵੇਖਣ ਵਾਲਾ ਸੀ, ਬੜਾ ਝੂਮ ਝੂਮ ਕੇ ਪਾਉਂਦਾ ਸੀ। ਸਤਿਗੁਰੂ ਜੀ ਕਹਿਣ ਲੱਗੇ ਵੀ ਜਦੋਂ ਇਹਨੇ ਗੱਤਕਾ ਖੇਡਣਾ ਹੋਵੇ, ਜਦੋਂ ਇਹਨੂੰ ਕੋਈ ਸੇਵਾ ਕਹੀਏ, ਇਹ ਤੇ ਖੁਸ਼ੀ ਨਾਲ ਨੱਚ ਪੈਂਦਾ ਹੈ। ਇਹ ਤਾਂ ਨੱਚ ਨੱਚ ਕੇ ਹੀ ਗੱਤਕਾ ਖੇਡਦਾ ਹੈ ਤੇ ਸੇਵਾ ਵੀ ਐਨ ਖੁਸ਼ੀ ਨਾਲ ਨੱਚ ਨੱਚ ਕੇ ਕਰਦਾ ਹੈ। ਇਹਦੇ ਨਾਮ ਦੇ ਨਾਲ ਨੱਚਣਾ ਹੀ ਜੁੜ ਗਿਆ। ਸਤਿਗੁਰੂ ਜੀ ਨੇ ਇਹਨਾਂ ਦੋਹਾਂ ਦਾ ਰਿਸ਼ਤਾ ਕਰਾਇਆ। ਤਿੰਨ ਪੁੱਤਰ ਪੈਦਾ ਹੋਏ ਇਹਨਾਂ ਵਿੱਚੋਂ, ਇੱਕ ਪੁੱਤਰ ਅਮੋਲਕ ਸਿੰਘ, ਦੂਜਾ ਮੋਹਰ ਸਿੰਘ ਤੇ ਤੀਜਾ ਬਾਗੜ ਸਿੰਘ। ਨਾਂ ਚੇਤੇ ਰੱਖਿਓ, ਚਮਕੌਰ ਸਾਹਿਬ ਦੀ ਗੜ੍ਹੀ ਤੱਕ ਜਾਣੇ ਆ ਇਹ ਨਾਂ। ਭਾਈ ਅਮੋਲਕ ਸਿੰਘ, ਭਾਈ ਮੋਹਰ ਸਿੰਘ, ਭਾਈ ਬਾਗੜ ਸਿੰਘ। ਮੇਰੇ ਮਨ ਦੀ ਇੱਛਾ ਹੋਈ ਮੈਂ ਪੜ੍ਹਾਂ ਇਤਿਹਾਸ, ਤੇ ਇਤਿਹਾਸ ਆਇਆ ਜਿਸ ਵੇਲੇ anandpursahib ਦਾ ਕਿਲ੍ਹਾ ਛੱਡਿਆ, 500 ਦੇ ਕਰੀਬ ਸਿੰਘ ਸਤਿਗੁਰ ਦੇ ਨਾਲ ਬਾਹਰ ਆਏ, ਜਥਿਆਂ ਦੇ ਵਿੱਚ ਵੰਡੇ ਹੋਏ ਨੇ। ਉਹਦੇ ਵਿੱਚ 40 ਸਿੰਘਾਂ ਦੀ ਸੇਵਾ ਲੱਗੀ ਸੀ, ਕੁਛ ਹੋ ਜਾਏ, ਕੁਛ ਹੋ ਜਾਏ, ਤੁਸੀਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਥ ਨਹੀਂ ਛੱਡਣਾ, ਤੁਸੀਂ ਹਮੇਸ਼ਾ ਇਹਨਾਂ ਦੇ ਨਾਲ ਨਾਲ ਰਹਿਣਾ ਹੈ। 40 ਸਿੰਘਾਂ ਦੀ ਸੇਵਾ ਲੱਗੀ ਸੀ। ਉਹਨਾਂ 40 ਸਿੰਘਾਂ ਵਿੱਚ ਆਲਮ ਸਿੰਘ ਨੱਚਣਾ ਦਾ ਨਾਮ ਵੀ ਸੀ, ਬੀਬੀ ਭਿੱਖਾ ਸਿੰਘ ਦੇ ਪੁੱਤ ਅਮੋਲਕ ਸਿੰਘ ਤੇ ਮੋਹਰ ਸਿੰਘ ਦਾ ਨਾਮ ਵੀ ਸੀ। ਇਹਨਾਂ ਦਾ ਇੱਕ ਦਿਓਰ ਸੀ ਭਾਈ ਵੀਰ ਸਿੰਘ, ਉਹਦਾ ਵੀ ਨਾਂ ਸੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਰਹਿਣਾ 40 ਸਿੰਘਾਂ ਦੇ ਵਿੱਚ। ਤੇ ਜਿਸ ਵੇਲੇ ਜਥਾ ਬਾਹਰ ਨਿਕਲਿਆ ਨਾ, ਬੀਬੀ ਭਿੱਖਾ ਸਿੰਘ ਨੇ ਆਪਣੇ ਪੁੱਤਾਂ ਨੂੰ ਬੁਲਾਇਆ। ਉਹ ਕਹਿਣ ਲੱਗੀ, ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਸਮਾਂ ਬੜਾ ਵਿਖੜਾ ਹੈ, ਕਿਲ੍ਹਾ ਛੱਡਣ ਲੱਗੇ ਆ, ਪਰ ਦੁਸ਼ਮਣਾਂ ਦਾ ਕੋਈ ਪਤਾ ਨਹੀਂ, ਬੇਈਮਾਨੀ ਕਰ ਸਕਦੇ ਐ। ਜੇ ਇਹਨਾਂ ਨੇ ਬੇਈਮਾਨੀ ਕੀਤੀ, ਇਹਨਾਂ ਨੇ ਹਮਲਾ ਕੀਤਾ, ਤੇ ਸਭ ਤੋਂ ਪਹਿਲਾਂ ਜਿਹੜਾ ਜਥਾ ਰੋਕੇਗਾ ਨਾ, ਉਹਦੇ ਵਿੱਚ ਤੁਹਾਡੀ ਮਾਂ ਨੇ ਸ਼ਾਮਲ ਹੋਣਾ ਹੈ। ਲੱਖਾਂ ਦੀ ਤਾਦਾਦ ਹੈ ਉੱਥੇ, ਅਸੀਂ 500 ਦੀ ਗਿਣਤੀ ਵਿੱਚ ਹਾਂ। ਤੁਹਾਡੀ ਮਾਂ ਤੀਰਾਂ ਨਾਲ ਛਲਨੀ ਛਲਨੀ ਹੋ ਜਾਏ, ਉਹਦੀਆਂ ਬਾਹਾਂ ਵੱਢੀਆਂ ਜਾਣ, ਗੋਲੀਆਂ ਨਾਲ ਉਹਦਾ ਮੱਥਾ ਫੁੱਟ ਜਾਏ, ਪਰ ਪੁੱਤੋ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਵਾਂ, ਅੱਖ ਚੁੱਕ ਕੇ ਵੀ ਮੇਰੇ ਵੱਲ ਨਹੀਂ ਵੇਖਣਾ, ਕਿਉਂਕਿ ਤੁਹਾਡੀ ਸੇਵਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਲੱਗੀ ਆ। ਕਿਤੇ ਮਾਂ ਦੀ ਮਮਤਾ ਵਿੱਚ ਇਹ ਨਾ ਸੋਚੋ ਵੀ ਸਾਡੀ ਮਾਂ ਨਾਲ ਕੀ ਬਣਿਆ, ਮੇਰਾ ਕੁਛ ਵੀ ਹੋ ਜਾਏ, ਤੁਸੀਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਥ ਨਹੀਂ ਛੱਡਣਾ। ਇਸੇ ਤਰ੍ਹਾਂ ਹੀ ਹੋਇਆ, ਜਦੋਂ ਇਹ ਨਿਕਲੇ, ਦੁਸ਼ਮਣਾਂ ਨੇ ਸਾਰੀਆਂ ਆਪਣੀਆਂ ਕਸਮਾਂ ਜਿਹੜੀਆਂ ਹੈਗੀਆਂ ਉਹ ਭੁਲਾ ਦਿੱਤੀਆਂ, ਪਿੱਛੋਂ ਹਮਲਾ ਕਰ ਦਿੱਤਾ। ਤੇ ਭਾਈ ਜੀਵਨ ਸਿੰਘ ਦੇ ਜਥੇ ਦੇ ਨਾਲ ਇਹ ਬੀਬੀ ਭਿੱਖਾਂ, ਹੁਣ ਵੀ ਪਿੰਡ ਹੈਗਾ ਝੱਖੀਆਂ, ਝੱਖੀਆਂ ਦੀ ਜੂਹ ਦੇ ਵਿੱਚ ਇਹਨਾਂ ਨੇ ਮੋਰਚਾ ਸੰਭਾਲਿਆ। 100 ਸਿੱਖ ਸੀਗੇ ਜਿਨੇ 1 ਘੰਟਾ ਨਹੀਂ, 2 ਘੰਟੇ ਨਹੀਂ, 3 ਘੰਟੇ ਨਹੀਂ, 4 ਘੰਟੇ ਦੁਸ਼ਮਣਾਂ ਨੂੰ ਰੋਕ ਕੇ ਰੱਖਿਆ। ਲੱਖਾਂ ਦੀ ਗਿਣਤੀ ਹੋਵੇ, 100 ਸਿੰਘ 4 ਘੰਟੇ ਤੱਕ ਰੋਕ ਕੇ ਰੱਖਣ, ਤੇ ਸੋਚੋ ਵੀ ਕਿਵੇਂ ਜੂਝੇ ਹੋਣਗੇ। ਬੀਬੀ ਭਿੱਖਾ ਸਿੰਘ ਨੇ ਕੰਨਾਂ ਤੱਕ ਖਿੱਚ ਖਿੱਚ ਕੇ ਤੀਰ ਮਾਰੇ, ਕਿਸੇ ਨੂੰ ਅੱਗੇ ਨਹੀਂ ਵਧਣ ਦਿੱਤਾ, ਉਹਨੇ ਰੋਕੀ ਰੱਖਿਆ। ਭਾਈ ਜੀਵਨ ਸਿੰਘ ਬੜੇ ਕਮਾਲ ਦੇ ਸਨ, ਉਹਨਾਂ ਨੇ ਬੜਾ ਯੁੱਧ ਮਚਾਈ ਰੱਖਿਆ, ਪਰ ਤੀਰ ਮੁੱਕ ਗਏ, ਦੂਰੋਂ ਸਿੱਟਣ ਵਾਲੇ ਹਥਿਆਰ ਖਤਮ ਹੋ ਗਏ। ਹੁਣ ਦੁਸ਼ਮਣ ਅੱਗੇ ਵੱਧਦਾ ਹੈ। ਬੀਬੀ ਭਿੱਖਾ ਸਿੰਘ ਨੇ ਕਿਹਾ ਵੀ ਹੁਣ ਤੇ ਗੱਲ ਨਹੀਂ ਬਣਨੀ। ਉਹਨੇ ਦੋਨਾਂ ਹੱਥਾਂ ਵਿੱਚ ਕਿਰਪਾਨਾਂ ਪਕੜ ਕੇ ਤੇ ਨਾਲ ਕੋਈ ਸਿੰਘਾਂ ਨੂੰ ਲੈ ਕੇ ਧਾ ਕੇ ਪੈ ਗਈ ਦੁਸ਼ਮਣਾਂ ਦੇ ਉੱਤੇ। ਕੈਂਚੀ ਵਾਂਗੂ ਉਹਨੇ ਕਿਰਪਾਨ ਚਲਾਈ, ਜਿਹੜਾ ਸਾਹਮਣੇ ਆਇਆ ਉਹ ਰਿਹਾ ਨਹੀਂ, ਉਹਨੇ ਗਰਦਨਾਂ ਉਡਾ ਦਿੱਤੀਆਂ, ਬਾਹਾਂ ਵੱਢ ਸੁੱਟੀਆਂ, ਜਿਹੜਾ ਸਾਹਮਣੇ ਆਇਆ ਟੋਟੇ ਟੋਟੇ ਕਰ ਦਿੱਤਾ। ਜੂਝੀ ਕਾਫੀ ਘੜੀਆਂ, ਫਿਰ ਇਹਨੂੰ ਵੀ ਕਈ ਤੀਰ ਵੱਜੇ, ਇਹਨੂੰ ਵੀ ਕਈ ਗੋਲੀਆਂ ਵੱਜੀਆਂ, ਇਹਨੂੰ ਵੀ ਕਈ ਨੇਜੇ ਬਰਛੇ ਵੱਜੇ, ਪਰ ਆਖਰੇ ਖੂਨ ਦੇ ਕਤਰੇ ਤੱਕ ਇਹ ਜੂਝਦੀ ਰਹੀ ਤਾਂ ਕਿ ਬਾਕੀ ਸਾਰੇ ਸਿੰਘ ਜਿਹੜੇ ਹੈਗੇ ਨੇ ਉਹ ਸਰਸਾ ਨਦੀ ਆਦਿਕ ਪਾਰ ਕਰ ਲੈਣ, ਗੁਰੂ ਸਾਹਿਬ ਦੂਰ ਚਲੇ ਜਾਣ। ਬੀਬੀ ਭਿੱਖਾਂ ਪਹਿਲੀ ਸਿੱਖ ਇਸਤਰੀ ਹੈ ਜਿਹੜੀ ਇੱਥੇ ਸਰਸਾ ਨਦੀ ਦੇ ਕਿਨਾਰੇ ਜੂਝ ਕੇ ਸ਼ਹੀਦ ਹੋਈ ਹੈ, ਜਿਹਨੂੰ ਸਤਿਗੁਰੂ ਜੀ ਭੈਣ ਕਹਿੰਦੇ ਆ। ਇੰਨਾ ਪਿਆਰ ਹੈ। ਆ ਰਹਿੰਦੇ anandpursahib ਦੇ ਵਿੱਚ ਆ।